ਹਾਂਜੀ, ਕੀ ਕਹਿਣਾ ਚਾਹੋਗੇ, ਜਿਹੜਾ ਟੇਬਲ ਟਾਕ ਹੋਈ ਹੈ ਹੁਣ ਤੁਹਾਡੀ ਸੁਬਾਹ ਦੇ ਧਰਨੇ ਤੇ ਸੀ?
ਮੈਂ ਗੁਰਪਾਲ ਸਿੰਘ ਸਿੰਘੇਵਾਲਾ, ਭਾਰਤੀ ਕਿਸਾਨ ਏਕਤਾ ਉਗਰਾਹਾਂ, ਜ਼ਿਲ੍ਹਾ ਸ੍ਰੀ ਮੁਕਤਸਰ ਦਾ ਸੀਨੀਅਰ ਮੀਤ ਪ੍ਰਧਾਨ। ਅੱਜ ਅਸੀਂ ਮੰਡੀ ਕਿੱਲਿਆਂ ਵਾਲੀ ਮਾਰਕੀਟ ਕਮੇਟੀ ਦੇ ਵਿੱਚ ਧਰਨਾ ਲਾਇਆ ਸੀ, ਕਿਉਂਕਿ ਮੰਡੀਆਂ ਦੇ ਵਿੱਚ ਕਾਟ ਦੀ ਸਮੱਸਿਆ ਵੀ ਹੈ ਤੇ ਖਰੀਦ ਦੀ ਸਮੱਸਿਆ ਤਾਂ ਐਡੀ ਜਟਲ ਹੈ ਕਿ ਕੱਖਾਂ ਵਾਲੀ ਦੇ ਵਿੱਚ ਪਿਛਲੇ ਪੰਦਰਾਂ ਦਿਨਾਂ ਤੋਂ ਕਿਸਾਨ ਬੈਠੇ ਨੇ ਝੋਨਾ ਲੈ ਕੇ, ਇੱਕ ਵੀ ਜਣੇ ਦੀ ਗੱਟਾ ਉਹ ਨਹੀਂ ਖਰੀਦ ਕੀਤੀ ਤੇ ਨਾ ਕੋਈ ਗੱਟਾ ਦਿੱਤਾ ਗਿਆ। ਤੋਲਣਾ ਤਾਂ ਫਿਰ ਉਦੋਂ ਬਾਅਦ ਦੀ ਗੱਲ ਹੈ। ਇਸ ਕਰਕੇ ਉਹ ਜਿਹੜੇ ਸ਼ੈਲਰ ਨੂੰ ਅਲਾਟ ਕੀਤੀ ਸੀ, ਉਹ ਜਵਾਬ ਦੇ ਗਿਆ ਸੀ ਤੇ ਮੁੜ ਕੇ ਅਧਿਕਾਰੀਆਂ ਨੇ ਕੋਈ ਹੋਰ ਚਾਰਾਜੋਈ ਨਹੀਂ ਕੀਤੀ ਤੇ ਇਸ ਕਰਕੇ ਕਿਸਾਨ ਪਿਛਲੇ ਪੰਦਰਾਂ ਦਿਨਾਂ ਤੋਂ ਖੱਜਲ ਹੋ ਰਹੇ ਸੀ, ਜਿਹਦਾ ਕਰਕੇ ਮਜਬੂਰੀ ਦੇ ਵਿੱਚ ਫਿਰ ਸਾਨੂੰ ਅੱਜ ਮਾਰਕੀਟ ਕਮੇਟੀ ਇੱਥੇ ਆਉਣਾ ਪਿਆ ਤੇ ਜਦੋਂ ਅਧਿਕਾਰੀਆਂ ਨੇ ਗੱਲ ਨਾ ਸੁਣੀ ਤਾਂ ਉਸ ਤੋਂ ਬਾਅਦ ਘਿਰਾਓ ਵੀ ਕਰਨਾ ਪਿਆ। ਫਿਰ ਇਹਨਾਂ ਨੇ ਗੱਲਬਾਤ ਦੇ ਵਿੱਚ ਆਏ ਨੇ ਕਿ ਕਹਿੰਦੇ ਤੁਹਾਨੂੰ ਫੌਰੀ ਤੌਰ ਤੇ ਹੁਣ ਜਿਹੜਾ ਹੈਗਾ ਬਾਰਦਾਨਾ ਜਾਰੀ ਕਰਦੇ ਆ। ਪੋਰਟਲ ਹੈ ਜਿਹੜਾ ਅਹ ਜਿਹੜਾ ਆਪਣਾ ਉਹ ਹੋਈ ਅਲਾਟ, ਉਹ ਕਹਿੰਦੇ ਤਿੰਨ ਸੌ ਐਮਟੀ ਹੁਣੇ ਹੋ ਗਈ ਆ, ਫਿਰ ਅਗਲੇ ਦਿਨਾਂ 'ਚ ਸਾਰੀ ਅਲਾਟਮੈਂਟ ਕਰਕੇ ਤੇ ਇਹਦਾ ਮਸਲੇ ਦਾ ਹੱਲ ਕਰਾਂਗੇ। ਕੋਈ ਕਹਿੰਦੇ
ਕੀ ਗੱਲਾਂ ਨੂੰ ਲੈ ਕੇ, ਜਿਵੇਂ ਕਿ ਤੁਸੀਂ ਕਹਿ ਰਹੇ ਹੋ ਵੀ ਕਾਟ ਦਾ ਰੌਲਾ ਹੈ, ਵੀ ਸੈਲਰ ਵਾਲੇ ਕਾਟ ਮੰਗ ਰਹੇ ਨੇ ਜਾਂ ਫਿਰ ਕੋਈ ਕੀ ਕੀ ਮੁੱਦਿਆਂ ਤੇ ਟੇਬਲ ਟਾਕ ਹੋਈ ਹੈ?
ਹਾਂ, ਇਹ ਸੀ ਕਾਟ ਵਾਲੇ ਮੁੱਦਿਆਂ ਦੇ ਉੱਤੇ। ਕਾਟ ਵਾਲੇ ਉੱਤੇ ਵੀ ਇਹਨਾਂ ਨੇ ਕਿਹਾ ਵੀ ਕਿਸੇ ਕਿਸਮ ਦੀ ਕਾਟ ਨਹੀਂ ਮਤਲਬ ਦੇਣੀ ਤੇ ਅਸੀਂ ਜੇ ਕੋਈ ਕਾਟ ਵਾਲਾ, ਸ਼ੈਲਰ ਵਾਲਾ ਕਰਦਾ ਗੱਲ ਤਾਂ ਅਸੀਂ ਕਾਰਵਾਈ ਕਰਾਂਗੇ।
ਸਰਕਾਰ ਕਹਿ ਰਹੀ ਹੈ, ਅਧਿਕਾਰੀ ਕਹਿ ਰਹੇ ਨੇ ਕਾਟ ਨਹੀਂ ਹੈਗੀ, ਫਿਰ ਕਿਸਾਨ ਕਿਉਂ ਕਹਿ ਰਹੇ ਨੇ ਕਾਟ ਹੈ?
ਇਹ ਹੈ ਇਸ ਕਰਕੇ ਆਹੀ ਗੱਲ ਜਿਹੜੇ ਪੰਦਰਾਂ ਦਿਨ ਲਮਕਾਉਣਾ, ਜਦੋਂ ਉਦੋਂ ਬਾਅਦ ਮਜਬੂਰੀ ਬਣਾਉਂਦੇ ਨੇ ਕਿਸਾਨਾਂ ਦੀ। ਕਹਿੰਦੇ ਤਾਂ ਹੁਣ ਇਹ ਹੈਗੀ ਹੈ, ਮੂੰਹ ਤੇ ਤਾਂ ਐਂ ਕਹਿੰਦੇ ਅਸੀਂ ਕਾਟ ਦਾ ਕਦੋਂ ਕਹਿਣੇ ਆ, ਪਰ ਉਹ ਮਜਬੂਰੀ ਬਣਾ ਕੇ ਢੰਗ ਹੁੰਦਾ ਇਹਨਾਂ ਦਾ ਐਂ ਕਾਰਡ ਲੈਣ ਦਾ। ਇਸ ਕਰਕੇ ਵਿਸ਼ਵਾਸ ਦਵਾਇਆ ਕਿ ਇੱਕ ਵਾਰੀ ਅਮਲ ਦੇ ਵਿੱਚ ਕੀ ਨਿਬੜਦਾ ਹੈ। ਫਿਰ ਅਸੀਂ ਵੀ ਸਾਥੀਆਂ ਨੂੰ ਕਿਹਾ ਹੈਗਾ ਵੀ ਫਿਰ ਸੰਘਰਸ਼ ਵਾਸਤੇ ਤਿਆਰ ਰਹੋ। ਇਸ ਕਰਕੇ ਇਸ ਮਸਲੇ ਦੇ ਉੱਤੇ ਵੀ ਉਹਨਾਂ ਨੇ ਇਹ ਵਿਸ਼ਵਾਸ ਦਾ ਵੀ ਕਿਸੇ ਦੀ ਕਾਟ ਨਹੀਂ ਮਤਲਬ ਲੱਗਣ ਦਿੱਤੀ ਜਾਊਗੀ ਤੇ ਇਸ ਕਰਕੇ ਅੱਜ ਦਾ ਜਿਹੜਾ ਅਸੀਂ ਧਰਨਾ ਫਿਰ ਸਮਾਪਤ ਕਰਦੇ ਹਾਂ।
ਸੰਦੀਪ ਕੁਮਾਰ, ਪੀਐਫਐਸਓ ਮਲੋਟ ਐਂਡ ਲੰਬੀ।
ਸਰ, ਕੀ ਇਹਨਾਂ ਦਾ ਕਿਸ ਤਰ੍ਹਾਂ ਲੈ ਕੇ ਟੇਬਲ ਟਾਕ ਹੋਈ ਹੈ, ਕੀ
ਇਹਨਾਂ ਦੀ ਜਿਹੜੀ ਸਮੱਸਿਆ ਸੀਗੀ, ਉਹ ਕੱਖਾਂ ਵਾਲੀ ਮੰਡੀ ਨੂੰ ਲੈ ਕੇ ਸੀਗੀ ਵੀ ਕੱਖਾਂ ਵਾਲੀ ਮੰਡੀ ਦੇ ਵਿੱਚ ਹਜੇ ਤੱਕ ਮਾਲ ਲਿਫਟ ਨਹੀਂ ਹੋ ਰਿਹਾ ਹੈਗਾ ਜਾਂ ਉੱਥੇ ਬੋਲੀ ਨਹੀਂ ਲੱਗੀ ਹੈਗੀ। ਕਿ ਐਕਚੁਅਲੀ ਇਸ਼ੂ ਇਹ ਸੀਗਾ ਵੀ ਉੱਥੇ ਇੱਕ ਸ਼ੈਲਰ ਸੀਗਾ ਭਾਰਤ ਐਗਰੋ, ਉਹ ਦੀਵਾਲੀ ਤੋਂ ਇੱਕ ਦਿਨ ਪਹਿਲਾਂ ਕੰਮ ਕਰਨ ਦਾ ਜਵਾਬ ਦੇ ਗਿਆ ਤੇ ਹੁਣ ਅਸੀਂ ਉੱਥੇ ਉਹਦੀ ਅਲਾਟਮੈਂਟ ਕੈਂਸਲ ਕਰਤੀ ਹੈਗੀ ਹੈ ਤੇ ਆਨਲਾਈਨ ਆਰਓ ਜਿਹੜੇ ਹੈਗੇ ਰਿਲੀਜ਼ ਹੋ ਰਹੇ ਨੇਗੇ। ਅੱਜ ਇਹਨਾਂ ਨੂੰ ਅਸੀਂ ਇਹਨਾਂ ਦਾ ਆਰਓ ਵੀ ਦਿਖਾਤਾ ਹੈਗਾ ਵੀ ਮੰਡੀ ਦਾ ਆਰਓ ਆ ਗਿਆ ਹੈਗਾ ਤੇ ਸ਼ੈਲਰ ਦਾ ਵੀ ਹੁਣ ਮੰਡੀ 'ਚ ਖੜਾ ਹੈਗਾ ਤੇ ਕੰਮ ਇਹਨਾਂ ਦਾ ਸਟਾਰਟ ਹੋ ਚੁੱਕਿਆ ਹੈਗਾ, ਕੋਈ ਇਸ਼ੂ ਨਹੀਂ ਹੈਗਾ।
ਹੁਣ ਕੀ ਗੱਲ ਸਹਿਮਤੀ ਕਿਸ ਤਰ੍ਹਾਂ?
ਸਹਿਮਤੀ ਇਹ ਵੀ ਇਹਨਾਂ ਨੂੰ ਜਿਹੜਾ ਕੋਈ ਬਾਰਦਾਨਾ ਚਾਹੀਦਾ ਹੈਗਾ, ਉਹ ਮਾਰਕੀਟ ਏਜੰਸੀ ਕੋਲੇ ਅਲੋਟਡ ਹੈ ਸ਼ੈਲਰ ਅ, ਮੰਡੀ ਤੇ ਉਹਨਾਂ ਨੂੰ ਉਹ ਬਾਰਦਾਨਾ ਪ੍ਰੋਵਾਈਡ ਕਰਾ ਰਹੀ ਹੈ ਤੇ ਉੱਥੇ ਬੋਲੀ ਲੱਗ ਰਹੀ ਹੈ, ਪ੍ਰੋਪਰ ਲੱਗ ਜਾਏਗੀ ਤੇ ਸ਼ੈਲਰ ਨੂੰ ਉਹਦਾ ਮਾਲ ਇਸ਼ੂ ਹੋ ਜਾਊਗਾ।